ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਸੋਇਆਬੀਨ ਤੇ ਛੋਲਿਆਂ ਦੀ ਸਬਜ਼ੀ। ਆਪਾਂ ਛੋਲਿਆਂ ਨੂੰ ਚਾਰ ਪੰਜ ਘੰਟੇ ਭਿਉਂ ਕੇ ਰੱਖਿਆ ਸੀ, ਠੀਕ ਹੈ ਜੀ। ਇਹ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਚੁੱਕੇ ਨੇ ਤੇ ਹੁਣ ਆਪਾਂ ਕੁੱਕਰ ਦੇ ਵਿੱਚ ਪਾ ਕੇ ਇਹਦੀਆਂ ਤਿੰਨ ਵਿਸਲਾਂ ਵਜਾਵਾਂਗੇ। ਚਿੱਟੇ ਛੋਲੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੇ ਆ। ਜੇ ਆਪਾਂ ਇਹਦੀਆਂ ਜ਼ਿਆਦਾ ਵਿਸਲਾਂ ਵਜਾਈਆਂ ਤਾਂ ਇਹ ਬਿਲਕੁਲ ਘੁਲ ਜਾਣਗੇ। ਚਾਰ ਪੰਜ ਘੰਟੇ ਤੁਸੀਂ ਭਿਉਂ ਕੇ ਰੱਖੋਗੇ, ਉਸ ਤੋਂ ਬਾਅਦ ਤਿੰਨ ਵਿਸਲਾਂ ਵਜਾ ਕੇ ਆਪਾਂ ਭਾਫ ਦੇ ਵਿੱਚ ਰੱਖਾਂਗੇ ਤੇ ਬਹੁਤ ਵਧੀਆ ਸਬਜ਼ੀ ਬਣਾ ਕੇ ਕਰਾਂਗੇ ਤਿਆਰ। ਉਨਾ ਹੀ ਪਾਣੀ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਜਿੰਨੇ ਕਿ ਆਪਣੇ ਛੋਲੇ ਡੁੱਬ ਜਾਣ। ਲਓ ਜੀ, ਹੁਣ ਆਪਾਂ ਕੁੱਕਰ ਨੂੰ ਬੰਦ ਕਰਕੇ ਤਿੰਨ ਵਿਸਲਾਂ ਵਜਾਵਾਂਗੇ। ਤੇ ਇੱਧਰ ਆਪਣੇ ਕੋਲੇ ਹੁਣ ਸੋਇਆਬੀਨ ਹੈ, ਠੀਕ ਹੈ ਜੀ, ਥੋੜ੍ਹੀ ਜਿਹੀ ਆਪਾਂ ਲਈ ਆ। ਇਹਨੂੰ ਆਪਾਂ ਹੁਣ ਪੰਜ ਮਿੰਟ ਲਈ ਭਿਉਂ ਕੇ ਰੱਖ ਦਾਂਗੇ ਤਾਂ ਕਿ ਬਿਲਕੁਲ ਨਰਮ ਹੋ ਜੇ ਤੇ ਬਹੁਤ ਵਧੀਆ ਸਬਜ਼ੀ 'ਚ ਬਣ ਕੇ ਤਿਆਰ ਹੋਵੇ। ਤੁਸੀਂ ਪਾਣੀ ਦੇ ਵਿੱਚ ਪੰਜ ਮਿੰਟ ਭਿਉਂ ਕੇ ਜ਼ਰੂਰ ਰੱਖਿਓ, ਠੀਕ ਹੈ ਜੀ। ਤੇ ਇੱਧਰ ਆਪਾਂ ਹੁਣ ਆਪਣੇ ਛੋਲਿਆਂ ਨੂੰ ਆਪਾਂ ਚੈੱਕ ਕਰਦੇ ਹਾਂ ਤੇ ਛੋਲੇ ਆਪਣੇ ਬਣ ਕੇ ਤਿਆਰ ਹੋ ਚੁੱਕੇ ਨੇ। ਬਹੁਤ ਵਧੀਆ ਛੋਲੇ ਬਣੇ ਨੇ। ਤੇ ਹੁਣ ਆਪਾਂ ਕੁੱਕਰ ਦੇ ਵਿੱਚ ਇੱਕ ਕੜਛੀ ਪਾਵਾਂਗੇ ਸਰ੍ਹੋਂ ਦੇ ਤੇਲ ਦੀ, ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਤੇ ਇੱਧਰ ਆਪਣੀਆਂ ਜਿਹੜੀਆਂ ਵੜੀਆਂ ਸੀ, ਪੰਜ ਮਿੰਟ ਹੋ ਗਏ ਨੇ, ਦੇਖੋ ਬਿਲਕੁਲ ਨਰਮ ਹੋ ਚੁੱਕੀਆਂ ਨੇ। ਇਹਦੇ ਆਪਾਂ ਇਸ ਤਰ੍ਹਾਂ ਦੋ ਤਿੰਨ ਟੋਟੇ ਕਰ ਦਾਂਗੇ ਤਾਂ ਕਿ ਜ਼ਿਆਦਾ ਵੱਡੀ ਵੀ ਨਾ ਹੋਵੇ ਤੇ ਸਾਈਜ਼ ਬਿਲਕੁਲ ਸੈਂਟਰ ਤੋਂ ਕੱਟ ਕੇ ਦੋ ਪਾਰਟ ਕਰ ਲਾਂਗੇ ਤੇ ਬਹੁਤ ਵਧੀਆ ਸੋਇਆਬੀਨ ਦੀ ਸਬਜ਼ੀ ਬਣ ਕੇ ਤਿਆਰ ਹੋਊਗੀ ਛੋਲਿਆਂ ਦੀ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਤੋੜ ਲਾਂਗੇ। ਤੇ ਇੱਧਰ ਆਪਣੇ ਹੁਣ ਕੁੱਕਰ ਦੇ ਵਿੱਚ ਤੇਲ ਗਰਮ ਹੋ ਚੁੱਕਿਆ, ਇਹ 'ਚ ਪਾਵਾਂਗੇ ਇੱਕ ਚਮਚਾ ਜੀਰੇ ਦਾ। ਲਓ ਜੀ, ਹੁਣ ਆਪਾਂ ਪਾਵਾਂਗੇ ਚੌਥਾ ਕੁ ਹਿੱਸਾ ਪਾਵਾਂਗੇ ਕਾਲੀ ਮਿਰਚ ਦਾ। ਕਾਲੀ ਮਿਰਚ ਤੁਸੀਂ ਸਬਜ਼ੀ 'ਚ ਜ਼ਰੂਰ ਐਡ ਕਰਿਆ ਕਰੋ, ਬਹੁਤ ਫਾਇਦੇ ਹੁੰਦੇ ਆ ਕਾਲੀ ਮਿਰਚ ਦੇ। ਤੇ ਨਾਲ ਹੀ ਪਾ ਦਾਂਗੇ ਆਪਾਂ ਹੁਣ ਇਹਦੇ ਵਿੱਚ ਇੱਕ ਚਮਚਾ ਸੁੱਕਾ ਧਨੀਆ ਤੇ ਚੌਥਾ ਹਿੱਸਾ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ ਦਾ। ਬਹੁਤ ਵਧੀਆ ਮਸਾਲੇਦਾਰ ਆਪਾਂ ਸਬਜ਼ੀ ਬਣਾ ਕੇ ਕਰਾਂਗੇ ਤਿਆਰ, ਬਹੁਤ ਜ਼ਿਆਦਾ ਟੇਸਟੀ। ਤੇ ਨਾਲ ਹੀ ਪਾ ਦਾਂਗੇ ਹੁਣ ਪਿਆਜ਼। ਪਿਆਜ਼ ਤੇ ਲਸਣ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਸੀ, ਇਸ ਨੂੰ ਇਕੱਠਾ ਹੀ ਪਾਤਾ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਦਾਂਗੇ ਤੇ ਬਹੁਤ ਵਧੀਆ ਮਸਾਲਾ ਬਣਾ ਕੇ ਆਪਾਂ ਕਰਾਂਗੇ ਤਿਆਰ ਤੇ ਬਹੁਤ ਜ਼ਿਆਦਾ ਵਧੀਆ। ਤੇ ਗੈਸ ਆਪਣਾ ਮੀਡੀਅਮ ਆ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਕੇ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚਾ ਆਪਾਂ ਪੀਸਿਆ ਹੋਇਆ ਅਦਰਕ ਪਾਵਾਂਗੇ, ਇਹਦੀ ਆਪਾਂ ਪੇਸਟ ਬਣਾ ਕੇ ਰੱਖ ਲਈ ਸੀ। ਲਓ ਜੀ, ਅੱਧਾ ਚਮਚਾ ਪਾਵਾਂਗੇ ਆਪਾਂ ਪੇਸਟ ਅਦਰਕ ਦੀ। ਲਸਣ ਆਪਾਂ ਪਹਿਲਾਂ ਹੀ ਐਡ ਕਰਤਾ ਸੀ ਪਿਆਜ਼ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਮਸਾਲਾ ਬਹੁਤ ਵਧੀਆ ਕੁੱਕਰ 'ਚ ਬਣਾ ਕੇ ਆਪਾਂ ਤਿਆਰ ਕਰਾਂਗੇ ਵਿਸਲਾਂ ਰਾਹੀਂ, ਬਹੁਤ ਜ਼ਿਆਦਾ ਵਧੀਆ ਤੇ ਬਿਲਕੁਲ ਘੁਲ ਜੂਗਾ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਸਾਦਾ ਨਮਕ ਦਾ। ਨਮਕ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਇੱਕ ਚਮਚਾ ਹੀ ਆਪਾਂ ਹਲਦੀ ਦੇ ਪਾਈ ਹੈ, ਥੋੜ੍ਹੀ ਜਿਹੀ ਹਲਦੀ ਆਪਾਂ ਹੋਰ ਪਾਤੀ ਕਿਉਂਕਿ ਆਪਣੇ ਕੋਲ ਛੋਟਾ ਚਮਚਾ, ਠੀਕ ਹੈ ਜੀ। ਚੌਥਾ ਕੁ ਹਿੱਸਾ ਪਾਇਆ ਆਪਾਂ ਲਾਲ ਮਿਰਚ ਦਾ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਕਸ਼ਮੀਰੀ ਮਿਰਚ ਦਾ। ਤੇ ਨਾਲ ਹੀ ਪਾਵਾਂਗੇ ਆਪਾਂ ਗਰਮ ਮਸਾਲਾ। ਗਰਮ ਮਸਾਲਾ ਤੁਸੀਂ ਜ਼ਰੂਰ ਪਾਇਆ ਕਰੋ, ਛੋਲਿਆਂ ਦੀ ਸਬਜ਼ੀ 'ਚ ਬਹੁਤ ਵਧੀਆ ਲੱਗਦਾ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ।
ਬਹੁਤ ਵਧੀਆ ਛੋਲਿਆਂ ਦੀ ਤੇ ਸੋਇਆਬੀਨ ਦੀ ਆਪਾਂ ਸਬਜ਼ੀ ਬਣਾ ਕੇ ਕਰਾਂਗੇ ਤਿਆਰ, ਬਹੁਤ ਜ਼ਿਆਦਾ ਟੇਸਟੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਮਸਾਲੇ ਆਪਣੇ ਕੱਚੇ ਨਹੀਂ ਹੋਣੇ ਚਾਹੀਦੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਕੱਠਿਆਂ ਨੂੰ ਕੱਟ ਲਿਆ ਸੀ ਤੇ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਪਿਆਜ਼ਾਂ ਦੇ ਵਿੱਚ ਇੱਕ ਮਿੰਟ ਦੇ ਲਈ। ਬਹੁਤ ਵਧੀਆ ਸਬਜ਼ੀ ਬਣਾ ਕੇ ਕਰਾਂਗੇ ਤਿਆਰ। ਤੇ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਤੇਜ਼ ਕਰਤਾ ਹੈ ਤੇ ਹੁਣ ਇੱਕ ਮਿੰਟ ਲਈ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਕੁੱਕਰ ਦੇ ਵਿੱਚ ਮਸਾਲਾ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ, ਤੁਸੀਂ ਜ਼ਰੂਰ ਬਣਾਉਣ, ਨਾਲ ਤਾਂ ਤੁਹਾਡੇ ਸਮੇਂ ਦੀ ਬੱਚਤ ਹੁੰਦੀ ਹੈ ਤੇ ਨਾਲੇ ਆਪਣਾ ਮਸਾਲਾ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਲਓ ਜੀ, ਇੱਕ ਮਿੰਟ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਿਆ ਸੀ ਤੇ ਹੁਣ ਆਪਾਂ ਇਹਨੂੰ ਹਿਲਾ ਕੇ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਤੋਂ ਆਪਾਂ ਅੱਧੇ ਗਲਾਸ ਤੋਂ ਥੋੜ੍ਹਾ ਜਿਹਾ ਉੱਪਰ ਹੀ ਪਾਉਣਾ ਹੈਗਾ, ਜ਼ਿਆਦਾ ਨਹੀਂ, ਠੀਕ ਹੈ ਜੀ। ਪੌਣਾ ਕੁ ਗਲਾਸ ਤੁਸੀਂ ਪਾਣੀ ਦਾ ਪਾ ਦਿਓ, ਕਿਉਂਕਿ ਆਪਾਂ ਇਹਦੀਆਂ ਛੇ ਵਿਸਲਾਂ ਵਜਾ ਕੇ ਤਿਆਰ ਕਰਨੀ ਆ, ਤਾਂ ਹੀ ਤਾਂ ਆਪਣਾ ਮਸਾਲਾ ਬਹੁਤ ਵਧੀਆ ਘੁਲ ਕੇ ਤਿਆਰ ਹੋਊਗਾ। ਹੁਣ ਕੁੱਕਰ ਨੂੰ ਕਰ ਦਾਂਗੇ ਆਪਾਂ ਬੰਦ ਤੇ ਛੇ ਵਿਸਲਾਂ ਵਜਾਵਾਂਗੇ। ਲਓ ਜੀ, ਛੇ ਵਿਸਲਾਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਰੰਗਤ ਆਈ ਹੈ ਆਪਣੀ ਮਸਾਲੇ ਦੀ। ਤੁਸੀਂ ਦੇਖ ਸਕਦੇ ਹੋ ਜੀ, ਥੋੜ੍ਹਾ ਜਿਹਾ ਹਲਕਾ ਜਿਹਾ ਇਹਦੇ 'ਚ ਪਾਣੀ ਆ ਤੇ ਹੁਣ ਦੋ ਮਿੰਟ ਲਈ ਆਪਾਂ ਇਸ ਤਰ੍ਹਾਂ ਹੀ ਭੁੰਨਾਂਗੇ ਇਹਨੂੰ, ਤਾਂ ਕਿ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਲਓ ਜੀ, ਮਸਾਲਾ ਬਣ ਕੇ ਆਪਣਾ ਤਿਆਰ ਆ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੋਇਆਬੀਨ, ਉਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਤੇ ਆਪਾਂ ਮਸਾਲੇ ਦੇ ਵਿੱਚ ਐਡ ਕਰਾਂਗੇ। ਦੇਖੋ ਜੀ, ਸਾਰੇ ਨੂੰ ਆਪਾਂ ਮਸਾਲੇ ਦੇ ਵਿੱਚ ਪਾ ਦਾਂਗੇ ਤੇ ਇੱਕ ਦੋ ਮਿੰਟ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਸੋਇਆਬੀਨ ਨੂੰ ਭੁੰਨਾਂਗੇ, ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਆਵੇ ਆਪਣੇ ਛੋਲਿਆਂ ਦੀ ਸਬਜ਼ੀ ਦੇ ਵਿੱਚ। ਤੁਸੀਂ ਜ਼ਰੂਰ ਪਾਇਆ ਕਰੋ ਸੋਇਆਬੀਨ। ਲਓ ਜੀ, ਸਾਰੇ ਨੂੰ ਪਾ ਦਾਂਗੇ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਇੱਕ ਦੋ ਮਿੰਟ ਭੁੰਨਦੇ ਹਾਂ ਆਪਾਂ, ਤਾਂ ਕਿ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਰਸ ਜੇ ਤੇ ਬਹੁਤ ਵਧੀਆ ਸਬਜ਼ੀ ਬਣ ਕੇ ਆਪਣੀ ਹੋਵੇ ਤਿਆਰ। ਲਓ ਜੀ, ਇੱਕ ਮਿੰਟ ਹੋ ਗਿਆ ਹੈ, ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਇਹਨੂੰ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ chole, ਠੀਕ ਹੈ ਜੀ, ਜਿਹੜੇ ਆਪਾਂ ਉਬਾਲ ਕੇ ਰੱਖੇ ਹੋਏ ਸੀ। ਬਹੁਤ ਵਧੀਆ ਬਣ ਕੇ ਸਬਜ਼ੀ ਤਿਆਰ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੀ ਸੋਇਆਬੀਨ ਵਿੱਚ ਹੀ ਰਸ ਚੁੱਕੀ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਸਣੇ ਪਾਣੀ chole ਸਾਰੇ ਪਾ ਦਾਂਗੇ, ਕਿਉਂਕਿ ਇਹ ਪਾਣੀ ਆਪਾਂ ਵੇਸਟ ਨਹੀਂ ਕਰਨਾ ਹੈਗਾ, ਇਹ ਬਹੁਤ ਹੀ ਫਾਇਦੇਮੰਦ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਇਸ ਤਰ੍ਹਾਂ ਹਿਲਾ ਦਾਂਗੇ ਤੇ ਹੁਣ ਜਿੰਨੀ ਕੁ ਤਰੀ ਤੁਸੀਂ ਚਾਹੁੰਦੇ ਹੋ ਉਨੀ ਕੁ ਤਰੀ ਤੁਸੀਂ ਬਣਾ ਸਕਦੇ ਹੋ। ਬਹੁਤ ਵਧੀਆ ਸੋਇਆਬੀਨ ਤੇ ਛੋਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੋਊਗੀ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ। ਅੰਦਾਜ਼ੇ ਦੇ ਹਿਸਾਬ ਨਾਲ ਆਪਾਂ ਦੋ ਤਿੰਨ ਗਲਾਸ ਪਾਣੀ ਦੇ ਪਾਤੇ ਆ, ਠੀਕ ਹੈ ਜੀ, ਤਾਂ ਕਿ ਆਪਣੀ ਸਬਜ਼ੀ 'ਚ ਹੁਣ ਬਣਨ 'ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ।
ਬਸ ਦੋ ਵਿਸਲਾਂ ਹੀ ਵਜਾਣੀਆਂ ਆਪਾਂ, ਉਸ ਤੋਂ ਜ਼ਿਆਦਾ ਨਹੀਂ। ਤੀਜੀ ਆਪਾਂ ਦੇਖੋ ਭਾਫ ਦੇ ਵਿੱਚੋਂ ਕੱਢ ਕੇ ਖੋਲ੍ਹ ਲਿਆ ਸੀ ਕੁੱਕਰ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਦੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ, ਬਹੁਤ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੁਸੀਂ ਚੌਲਾਂ ਨਾਲ ਵੀ ਖਾ ਸਕਦੇ ਹੋ, ਜਿਵੇਂ ਤੁਹਾਡਾ ਵਧੀਆ ਜੀਅ ਕਰਦਾ, ਰੋਟੀ ਨਾਲ ਖਾਓ, ਚੌਲਾਂ ਨਾਲ ਖਾਓ, ਪੂਰੀਆਂ ਬਣਾਓ, ਬਹੁਤ ਵਧੀਆ ਲੱਗਦੀ ਚਿੱਟੇ ਛੋਲੇ ਤੇ ਸੋਇਆਬੀਨ ਦੀ ਸਬਜ਼ੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਬੰਦ ਕਰਕੇ ਰੱਖ ਦਾਂਗੇ ਤਾਂ ਕਿ ਇਹਦੇ ਉੱਪਰ ਦੀ ਰੰਗਤ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਲਓ ਜੀ, ਹੁਣ ਤੁਸੀਂ ਦੇਸੀ ਘਿਓ ਪਾ ਕੇ, ਮੱਖਣ ਪਾ ਕੇ, ਜਿਵੇਂ ਤੁਹਾਡਾ ਮਨ ਕਰੇ ਉਸ ਤਰ੍ਹਾਂ ਖਾ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣੀ ਹੈ ਤੇ ਤੁਸੀਂ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਸੀਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਇਆ ਕਰੀਏ। ਓਕੇ ਜੀ, thank you, bye.